ਪਹਿਲੀ ਕਬੱਡੀ ਪੈਣ ਲੱਗੀ ਹੈ ਮੇਰੇ ਮਿੱਤਰੋ। ਪਹਿਲੀ ਰੇਡ ਇਸ ਵੇਲੇ ਖੇਡ ਗਰਾਊਂਡ ਦੇ ਵਿੱਚ ਪੈਣ ਲੱਗੀ ਹੈ। ਇਹ ਕਹਿੰਦੇ ਜੀਤੇ ਹੁਣੇ ਦਾ ਵੀਰ, ਇਹ ਕਹਿੰਦੇ ਨਰਵੈਰ ਦਾ ਵੀਰ, ਇਹ ਕਹਿੰਦੇ ਬੱਲਾ ਵਾਲੇ ਦੀਪੇ ਦਾ ਵੀਰ ਮੇਰੇ ਮਿੱਤਰੋ। ਉਹ ਚਾਚੇ ਤਾਇਆਂ ਦੇ ਕਹਿੰਦੇ ਕਈ ਪੁੱਤ ਕੌਡੀ ਖੇਡੇ ਆ, ਕਈ ਖੇਡਦੇ ਆ, ਕਈ ਖੇਡਦੇ ਆ ਮੇਰੇ ਮਿੱਤਰੋ। ਇਹ ਕਹਿੰਦੇ ਮੰਨਾ ਬੱਲਾ ਦੀ ਧਰਤੀ ਦਾ ਬਲਸੀਆਂ ਦਾ ਇਲਾਕਾ ਹੈ। ਉਹ ਪਹਿਲੀ ਕਬੱਡੀ ਤੇ ਉਹ ਲਾਲਾ ਲਾਲਾ ਹੋ ਗਈ ਜੱਟੀਏ, ਤੇਰੇ ਜੱਟ ਨੇ ਕਰਾਈ ਹੋਈ ਆ, ਉਹ ਤੇਰੇ
ਨੇ ਕਰਾਈ ਹੋਈ ਆ। ਗਗਨ ਸੂਰਿਆਰੀਏ ਦਾ ਜੱਫਾ ਕਿਵੇਂ ਲੱਗਿਆ? ਇੱਕ ਵਾਰੀ ਤਾੜੀਆਂ ਫੇਰ। ਅੱਜ ਦੇ ਦਿਨ ਦਾ ਫਾਈਨਲ ਭੰਗੜੇ ਪੈ ਰਿਹਾ ਹੈ। ਮੇਲਾ jethuke ਦਾ। ਬੈਸਟਾਂ ਨੂੰ ਕੌਣ ਬੈਸਟ ਕੌਣ ਹੋਵੇਗਾ? ਬੈਸਟਾਂ ਨੂੰ ਮੋਟਰਸਾਈਕਲ। ਆਓ ਸਾਹਮਣੇ ਰੇਡ ਪਾਉਣ ਦੇ ਲਈ ਸ਼ਹਿਯਾਦ ਅਲੀ ਆ ਗਿਆ। ਆਓ ਸ਼ਕਰਪੁਰੀਆ ਸ਼ਾਜੀ ਆ ਗਿਆ। ਚਾਰ ਜਾਫੀ ਦੁਨੀਆ ਦੇ ਮੰਨੇ ਪ੍ਰਮੰਨੇ ਪਿੰਦੂ ਵਰਗੇ। ਆਓ ਕਹਿੰਦੇ ਸੁਰਖਪੁਰੀ ਇੱਕ ਪਾਸੇ ਲੱਗਾ ਹੋਇਆ, ਵਾਹਿਗੁਰੂ ਵਰਗੇ ਗੱਭਰੂ ਤਿਆਰ। ਲਓ ਪੈਂਦੀ ਰੇਡ ਤੇ ਇੱਕ ਪਾਸੇ ਸੁਰਖਪੁਰੀਆ, ਦੂਸਰੇ ਪਾਸੇ ਸ਼ਕਰਪੁਰੀਆ। ਉੱਡਣਾ ਸੱਪ ਕਬੱਡੀ ਦਾ। ਆਓ ਨੰਬਰ ਰੇਡਰ ਦੇ ਹਿੱਸੇ ਜਾ ਜੜਿਆ। ਅਗਲੀ ਰੇਡ ਬਾਹੂਬਲੀ ਆ ਗਿਆ, ਨਵੇਂ ਪਿੰਡੀਆ ਆ ਗਿਆ। ਇਹ ਵੀ ਅਮਰੀਕਾ ਦੇ ਗੱਲ।
ਆਓ ਸਾਹਮਣੇ ਕਹਿੰਦੇ ਨਵਾਂ ਪਿੰਡ ਦੋਨੇਵਾਲ ਪਿੰਡ ਹੈ ਮੋਢੇ ਦਾ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ, ਆਓ ਧਰਤੀ ਸੁਲਤਾਨਪੁਰ ਲੋਧੀ ਵੀ ਆ ਮੇਰੇ ਮਿੱਤਰੋ। ਇਹ ਬੜੀ ਦੂਰ ਦੂਰ ਤੋਂ, ਦੂਰ ਦੂਰ ਤੋਂ, ਦੂਰ ਦੂਰ ਤੋਂ ਆਏ ਹੋਏ ਆ। ਨੰਬਰ ਕਹਿੰਦੇ ਇਸ ਵੇਲੇ ਉਹ ਬਾਹੂਬਲੀ ਜੋੜ ਗਿਆ ਆਪਣੀ ਟੀਮ ਦੇ ਲਈ। ਆ ਕਹਿੰਦੇ ਬੁਰੀਆ ਸਿਲਸਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਸਾਡਾ ਵਧਣਾ ਤੁਹਾਨੂੰ ਚੁੱਭਦਾ ਏ, ਪਰ ਸਾਨੂੰ ਤੁਹਾਡੀ ਖੁਸ਼ੀ ਆ। ਮੈਨੂੰ ਕਹਿੰਦੇ ਤੂੰ ਬਦਲ ਗਿਆ, ਉਹ ਬਦਲਿਆ ਵੀ ਤਾਂ
ਬਦਲਿਆ ਵੀ ਤੇ ਤੁਸੀਂ ਐ, ਬਦਲਿਆ ਵੀ ਤੇ ਤੁਸੀਂ ਐ। ਆਓ ਸਾਹਮਣੇ ਬੂਰੀਆ ਕਬੱਡੀ ਪਾ ਰਿਹਾ ਸੀਸਰ ਵਾਲਾ, ਪਰ ਸੀਚੇ ਵਾਲੀਆ ਪਿੰਦੂ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਪਰ ਸੀਸਰ ਵਾਲਾ ਉੱਡ ਉੱਡ ਕਰਦਾ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਆਹ jethuke ਦੇ ਮੇਲੇ ਦਾ ਫਾਈਨਲ ਚੱਲਦਾ। ਲਓ ਬੱਲਾ ਵਾਲਾ ਮੰਨਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਫਰਿਆਦ ਨਾਲ ਕਾਕਾ ਲੱਗਾ ਹੋਇਆ, ਥਾਂਦੇ ਵਾਲੀਆ ਸੀਪਾ ਲੱਗਾ ਹੋਇਆ ਤੇ ਗਗਨ ਸੂਰੇ ਵਾਲੀ ਹੈ। ਚਾਰ ਜਾਫੀ ਦੁਨੀਆ ਦੇ ਮੰਨੇ ਪਰਮੰਨੇ, ਕੈਮਰੇ ਫੋਕਸ ਨੇ। ਆਓ ਨਿਗਾਹਾਂ ਲੋਕਾਂ ਨੇ ਗੱਡੀਆਂ ਹੋਈਆਂ ਵੀ ਮਹਿੰਗੇ ਮੁੱਲ ਦੇ ਖਿਡਾਰੀ। ਆਓ ਵੱਡੇ ਸਟਾਰ ਪੁੱਜੇ ਹੋਇਆ। ਲਓ ਪੈਂਦੀ ਰੇਡ, ਚਾਰ ਨੇ ਚਾਰੇ ਤਿਆਰ ਨੇ। ਬੈਸਟਾਂ ਨੂੰ ਮੋਟਰਸਾਈਕਲ। ਲਓ ਗਗਨ ਸੂਰੇ ਵਾਲੀਆ ਤੇ ਆਹ ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂ ਹੈ। ਅਗਲੀ ਰੇਡ ਪਾਉਣ ਦੇ ਲਈ ਸ਼ਹਿਜ਼ਾਦ ਆ ਗਿਆ। ਰਵੀ ਵੀ ਕਿਆ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਸ਼ਾਜੀ ਤੁਰਿਆ ਆਉਂਦਾ ਮੇਰੇ ਮਿੱਤਰੋ। ਆਓ ਸ਼ਾਜੀ ਤੁਰਿਆ ਆਉਂਦਾ ਮੇਰੇ ਮਿੱਤਰੋ ਅਗਲੀ ਕਬੱਡੀ ਪਾਉਣ ਦੇ ਲਈ। ਉਧਰ ਕਹਿੰਦੇ ਆਲਮਗੀਰ ਵਾਲੇ ਜਸ਼ਨ ਦਾ ਮੁੰਡੇ ਕਹਿੰਦੇ ਕਹਿ ਘੱਟ ਧੰਨਵਾਦ ਹੈ। ਇੱਕ ਕਹਿੰਦੇ ਵੱਡੀ ਟੀਮ ਬਣੀ ਹੋਈ ਆ। ਲਓ ਸ਼ਾਜੀ ਇਸ ਵੇਲੇ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਉਹ ਦੁਨੀਆ ਬਹਿੰਦੀ ਹੈ ਮੇਰੇ ਮਿੱਤਰੋ ਕਿ ਤੁਸੀਂ ਹਾਥੀ ਮਿਲਦੇ ਵੇਖੇ ਨੇ, ਉਹ ਪੈਂਦੇ ਨਹੀਂ ਵੇਖੇ ਗੁਲਾਮਿਆਂ ਨੂੰ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀ ਮਾਮਿਆਂ ਨੂੰ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀ ਮਾਮਿਆਂ ਨੂੰ।
ਉਧਰ ਬਾਹੂਬਲੀ ਆ ਗਿਆ ਆਪਣਾ ਭੁੱਲਰ USA ਦਾ ਵੀ ਯੋਧੇ ਸੁਰਖਪੁਰੀਏ ਦੇ ਤਿੰਨ ਜੱਫੇ ਤੇ ਫਰਿਆਦ ਦੇ ਤਿੰਨ ਜੱਫੇ 6-6 ਹਜ਼ਾਰ ਦੇ ਹੋਣਗੇ ਸਾਡੇ USA ਵਾਲੇ ਵੀਰ ਦੇ ਵੱਲੋਂ।
ਬਾਹੂਬਲੀ
ਇਹ ਵੱਡੇ ਐਲਾਨ ਨੇ, ਪਰ ਨੰਬਰ ਕਹਿੰਦੇ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਬੂਰੀਆ ਫੇਰ ਤੁਰ ਪਿਆ। Kabaddi365.com ਦਾ ਕੈਮਰਾ ਫੋਕਸ ਹੈ। ਮੈਚ ਕਹਿੰਦੇ ਬਿਲਕੁਲ ਬਰਾਬਰੀ ਤੇ ਚੱਲਦਾ। ਲਓ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਬਈ। ਮਾਰ ਮਾਰ ਧੌਲਾ ਭੈਣੇ ਕੱਢਣਗੇ ਅੱਗ ਬਈ। ਲਓ ਪੈਂਦੀ ਹੋਈ ਰੇਡ ਚਾਰ ਨੇ, ਲਓ ਦੋ ਤੋਂ ਕਹਿੰਦੇ ਟਰਾਈ। ਆਓ ਸਾਹਮਣੇ ਫੜਿਆ ਗੁੱਟ, ਛੜਾਇਆ ਗੁੱਟ। ਲਓ ਬੋਰੀਆ ਸੀਸਰ ਵਾਲਾ ਕੰਬਾਈਨਾਂ ਦਾ ਜੇਤੂ, ਵੱਡਾ ਮੱਲ ਖੇਡ ਕਬੱਡੀ ਦਾ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਆਹ ਬਾਹੂਬਲੀ ਕਹਿੰਦੇ ਆ ਗਿਆ ਮੇਰੇ ਮਿੱਤਰੋ।
ਅਗਲੀ ਰੇਡ
ਉਧਰ ਕਹਿੰਦੇ ਪਰਮ ਢਿੱਲੋਂ ਵੱਲੋਂ ਫਰਿਆਦੇ ਦੋ ਜੱਫਿਆਂ ਦੇ ਉੱਪਰ ਕਹਿੰਦੇ 4000 ਦਿੱਤਾ ਜਾਵੇਗਾ। ਫਿਰ ਇਧਰ ਕਹਿੰਦੇ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਆਓ ਕਹਿੰਦੇ ਸ਼ਾਜੀ ਮੇਰੇ ਮਿੱਤਰੋ, ਆਓ ਧਰਤੀ ਹੈ ਕਹਿੰਦੇ ਸ਼ਕਰਪੁਰ ਦੀ, ਫਕੀਰ ਸੈਣ ਦੇ ਕਹਿੰਦੇ ਚਾਰ ਪੁੱਤਾਂ ਦਾ ਮੈਚ ਚੱਲਦਾ ਮੇਰੇ ਮਿੱਤਰੋ। ਉਹ ਕਹਿੰਦੇ ਚਾਰਾਂ ਨੇ ਕੌਡੀ, ਉਹ ਕੌਡੀ ਕੌਡੀ ਕੌਡੀ, ਉਹ ਦੁਨੀਆ ਨੂੰ ਦੱਸਿਆ ਵੀ ਕਿਵੇਂ ਗਰੀਬੀ ਦਾ ਹੱਲ ਹੋ ਸਕਦਾ, ਕਿਵੇਂ ਗਰੀਬੀ ਘਰੋਂ ਨਿਕਲ ਸਕਦੀ ਹੈ। ਉਹ ਦੁਨੀਆ ਨੂੰ ਦੱਸਿਆ ਮੇਰੇ ਮਿੱਤਰੋ। ਇਹ ਮਿਹਨਤਾਂ ਵਾਲੇ ਆ ਕਿ ਜਿੱਦਬਾਜ਼ੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ। ਇੱਕ ਵਾਰੀ ਪਿੰਦੂ ਕਹਿੰਦਾ ਲੋਕਾਂ ਨੂੰ ਕਹਿ ਦੇ ਕਿ ਬੈਠ ਕੇ ਜੇ ਛਤਰੀ ਤੇ ਉੱਡ ਗਈ ਕਬੂਤਰੀ, ਉਹ ਦੱਸਦਾ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ।
ਕਿਹੜੇ ਕੰਮ ਦਾ? ਆਓ ਸੀਚੇ ਵਾਲੀ ਆ ਕਹਿੰਦੇ ਬੱਲੇ ਬੱਲੇ ਕਰਾ ਗਿਆ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਸਕਰੀਨ ਤੇ ਨਜ਼ਰ ਮਾਰੋ, ਨੰਬਰ 5-5 ਹੋ ਗਿਆ, ਨੰਬਰ 5-5 ਹੋ ਗਿਆ, ਫਰਕ ਅੱਧੇ ਦਾ। ਆਓ ਜੇਠੂ ਕਹਿੰਦਾ ਵੱਡਾ ਮੇਲਾ, ਦੁਨੀਆ ਦੇ ਧੁਰੰਧਰ ਖਿਡਾਰੀ। ਆਓ ਸੁਰਖਪੁਰੀ ਨੇ ਰੋਕ ਲਿਆ ਵੀ ਪਾਵੇ। ਆਓ ਬੈਸਟਾਂ ਨੂੰ ਮੋਟਰਸਾਈਕਲ ਹੈ, ਇਹ ਵੀ ਕਮਲ ਪਾ ਦੇ ਤਕੜਾ ਹੋ ਗਏ। ਆਓ ਬਾਹੂਬਲੀ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਮੈਚ ਸਿਰੇ ਦਾ, ਬਾਜੀ ਸਿਰ ਧਰਦੀ ਹੈ। ਆਓ ਕਹਿੰਦੇ ਜੇਠੂ ਕਹਿੰਦੇ ਮੇਲੇ ਦਾ ਗ੍ਰੈਂਡ ਫਾਈਨਲ ਚੱਲਦਾ ਹੈ। ਲੈ ਵੀ ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ ਇੱਕ ਵਾਰੀ ਫੇਰ ਦੁਨੀਆ ਕੋਈ।
ਮੈਚ ਕਹਿੰਦੇ ਚੋਟੀ ਦਾ ਕਮਲ ਪਾ ਬੱਬਰ ਸ਼ੇਰਾ, ਗੱਲਾਂ ਲੱਗਣਗੀਆਂ ਟਿਕਾਣੇ, ਦੇਖਾਂਗੇ ਕੌਣ ਪਾਵੇਗਾ ਮੇਰੇ ਮਿੱਤਰੋ। ਪਾ ਬੱਬਰ ਸ਼ੇਰਾ, ਉਹ ਪਾ ਬੱਬਰ ਸ਼ੇਰਾ। ਸ਼ਕਰਪੁਰੀ ਦਾ ਪਤੰਦਰ ਸੋਚੀ ਫਿਰਦੇ ਆ ਵੀ ਮੋਟਰਸਾਈਕਲ ਚਲਾ ਕੇ ਕਿਹਨੇ ਨੇ ਜਾਣਾ। ਉਹ ਸਾਹਮਣੇ ਕਬੱਡੀ ਪੈ ਗਈ ਹੈ। ਅੱਜ ਕਹਿੰਦੇ ਪੱਟਾਂ ਦੇ ਥਾਪੀਆਂ ਵੱਜਦੀਆਂ, ਉਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰੇ ਆ, ਉਹ ਤਕੜਿਆਂ ਨੂੰ ਤਕੜੇ ਟੱਕਰੇ ਆ ਮੇਰੇ ਮਿੱਤਰੋ। ਇਹ ਜੇਠੂਕਿਆਂ ਦੀ ਧਰਤੀ ਬਠਿੰਡੇ ਮੇਲਾ ਚੱਲਦਾ, ਇਹ ਕਹਿੰਦੇ ਬੱਲਾਂ ਵਾਲਾ।
ਆਓ ਕਹਿੰਦੇ ਮੰਨਾ ਉੱਡ ਜੂ ਉੱਡ ਜੂ ਕਰਦਾ, ਬੱਲਾਂ ਵਾਲਾ ਕਹਿੰਦੇ ਮੰਨਾ ਉੱਡ ਜੂ ਉੱਡ ਜੂ ਕਰਦਾ। ਤਾਂ ਬੂਰੀਆ ਸੀਸਰ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਗੋਰਾ ਨਿਸ਼ੋ ਰੰਗ, ਟੱਕਰ ਸਿਰੇ ਦੀ ਹੈ, ਅੱਧੇ ਦਾ ਫਰਕ ਹੈ। ਬਾਜੀ ਕਹਿੰਦੇ ਸਿਰ ਧੜਦੀ ਹੈ। ਜੇਠੂ ਕਹਿੰਦੇ ਮੇਲੇ ਦਾ ਗ੍ਰੈਂਡ ਫਾਈਨਲ, ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ, ਚਾਰਾਂ ਦੇ ਵਿੱਚੋਂ ਕੌਣ? ਲਓ ਕਹਿੰਦੇ ਲੱਗਦਾ ਜ਼ੋਰ, ਪਰ ਸੱਤ ਝਨੇੜੀ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦੇ ਹਿੱਸੇ ਜਾ ਜੜਿਆ। ਨੰਬਰ ਕਹਿੰਦੇ ਧਾਵੀ ਦਾ।
ਰੀਪਲੇ ਦੀ ਮੰਗ ਹੋ ਰਹੀ ਹੈ, ਫੈਸਲਾ ਕੀ ਹੋਵੇਗਾ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਅਗਲੀ ਰੇਡ ਪਾਉਣ ਦੇ ਲਈ ਕਮਲ ਫੇਰ ਆ ਗਿਆ। ਇਹ ਵੀ ਅਮਰੀਕਾ ਦੇ ਗੱਲ
ਆਓ ਸਾਹਮਣੇ ਕਹਿੰਦੇ ਕਮਲ ਦੀ ਕਬੱਡੀ ਪੈ ਰਹੀ ਹੈ। ਉਧਰ ਸ਼ਕਰਪੁਰ ਵਾਲੇ ਫਰਿਆਦ, ਦੋ ਜੱਫੇ ਗੁਰਮੀਤ ਮਾਨ। ਸ਼ਾਜੀ ਰੇਡਰ ਹੈ ਬਾਈ, ਫਿਰ ਰੇਡਰ ਥੋੜਾ ਜੱਫੇ ਲਾਓ ਯਾਰ, ਇਦਾਂ ਨਹੀਂ ਹੁੰਦੀ ਸੋਹਣਿਆ। ਆਓ ਸਾਹਮਣੇ,
ਨੰਬਰ ਰੇਡਰ ਦਾ। ਅਮਨ ਭੁੱਲਰ USA ਦੇ ਵੱਲੋਂ ਹੁਣ ਤੋਂ ਲੈ ਕੇ ਸ਼ਾਜੀ ਸ਼ਕਰਪੁਰ ਦੀਆਂ 3 ਰੇਡਾਂ 5000 ਦੀਆਂ ਤੇ ਹੁਣ ਤੋਂ ਲੈ ਕੇ ਨਵੇਂ ਪਿੰਡੀਏ ਕਮਲ ਦੀਆਂ 3 ਰੇਡਾਂ 5000 ਦੀਆਂ ਅਮਨ ਭੁੱਲਰ USA ਦੇ ਵੱਲੋਂ। ਲਓ ਸਾਹਮਣੇ ਬੂਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰਾਂ ਦੇ ਵਿੱਚੋਂ ਸੀਚੇ ਵਾਲੀਆਂ ਫੇਰ, ਆਓ ਸੀਚੇ ਵਾਲੀਆਂ ਫੇਰ, ਆਓ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਬੈਸਟਾਂ ਨੂੰ ਮੋਟਰਸਾਈਕਲ, ਆਓ ਬੱਲੇ ਬੱਲੇ ਹੋਈ ਪਈ ਹੈ। ਲਓ ਕਬੱਡੀ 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 ਕਬੱਡੀ, ਆਓ ਸੀਚੇ ਵਾਲਿਆ ਕਹਿੰਦੇ ਦੁਨੀਆ ਨਚਾਈ ਜਾਂਦਾ।
ਆਓ ਦੁਨੀਆ ਨਚਾਈ ਜਾਂਦਾ, ਤਾੜੀਆਂ ਮਰਵਾਈ ਜਾਂਦਾ, ਗੱਲ ਬਣਾਈ ਜਾਂਦਾ, ਸਵਾਦ ਲਿਆਈ ਜਾਂਦਾ, ਭੰਗੜੇ ਪਵਾਈ ਜਾਂਦਾ। ਆਓ ਕਹਿੰਦੇ ਪਿੰਦੂ ਸੀਚੇ ਵਾਲੀਆਂ, ਫਿਰ ਇੱਧਰ ਕਹਿੰਦੇ ਮੰਨਾ ਬੱਲ ਨੌ ਦੀ ਧਰਤੀ, ਬੱਲ 9 ਪਿੰਡ ਹੈ, ਕਹਿੰਦੇ ਇਲਾਕਾ ਮਲਸੀਆਂ ਦਾ। ਆਓ ਕਹਿੰਦੇ ਧੱਕ ਪੈਂਦੇ ਆ ਬਠਿੰਡੇ ਦੇ ਵਿੱਚ, ਅਮਰਤ ਚੀਮਾ ਬੱਸੀਆਂ ਵਾਲਾ ਵੱਡਾ ਵੀਰ। ਓਏ ਕਹਿੰਦੇ ਕੀ ਆਉਂਦਾ, ਕਹਿੰਦਾ ਪਾਸ ਕਰਾਉਣੀ ਆਉਂਦੀ ਆ।
ਕਹਿੰਦੇ ਸਿਰਾ ਕਰਾਉਣਾ ਆਉਂਦਾ, ਆਓ ਲਾਟ ਮਰੋੜੀ ਆਉਂਦੀ ਹੈ। ਆਓ ਸਾਹਮਣੇ ਫਰਿਆਦ ਬੱਲੇ ਬੱਲੇ ਕਰਾ ਗਿਆ। ਸਾਜੀ ਦੀ 5000 ਦੀ ਪਹਿਲੀ ਰੇਡ, ਚਾਰ ਜੱਫੀ ਤਿਆਰ ਬਰ ਤਿਆਰ। ਜੇਠੂ ਕਹਿੰਦੇ ਮੇਲੇ ਦਾ ਕਹਿੰਦੇ ਫਾਈਨਲ ਚੱਲਦਾ, ਪਤਾ ਲੱਗਦਾ ਦੁਨੀਆ ਨੂੰ ਵੀ ਅੱਜ ਦੁਨੀਆ ਦੇ ਵੱਡੇ ਸਟਾਰ ਪੁੱਜੇ ਹੋਏ ਆ। ਲਓ ਪੈਂਦੀ ਹੋਈ ਰੇਡ ਤੇ ਸੀਚੇ ਵਾਲੀਆ ਕੌਣ, ਚਾਰੇ ਤਿਆਰ, ਦੁਨੀਆ ਕਹਿੰਦੇ ਅੱਖਾਂ ਗੱਡ ਕੇ ਮੈਚ ਦੇਖ ਰਹੀ ਆ। ਲਓ ਸੁਰਖਪੁਰੀਆ ਤੇ ਸਾਜੀ, ਆਓ ਬੱਲੇ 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 ਹੰਦਿਆਂ ਦੇ ਲਾਗੇ।
ਆਓ ਸਾਹਮਣੇ ਹੰਬਿਆਂ ਦੇ ਲਾਗੇ, ਇਹ ਕਹਿੰਦੇ ਇੱਕੇ ਜ਼ਿਲ੍ਹੇ ਦੀਆਂ ਟੀਮਾਂ ਮੇਰੇ ਮਿੱਤਰੋ, ਐਂ ਲੱਗਦਾ ਵੀ ਪਤੰਦਰ ਘਰੇ ਕਹਿ ਕੇ ਤੁਰੇ ਹੁੰਦੇ ਆ ਵੀ jethuke ਟੱਕਰਾਂਗੇ, jethuke ਟੱਕਰਾਂਗੇ। ਇੱਕੇ ਜ਼ਿਲ੍ਹੇ ਦੀਆਂ ਦੋ ਟੀਮਾਂ ਤੇ ਨਿਬੇੜਾ ਕਿੱਥੇ ਆ ਕੇ ਹੋਇਆ ਮੇਰੇ ਮਿੱਤਰੋ। ਐਂ ਲੱਗਦਾ ਵੀ ਟਾਈਮ ਪੈ ਕੇ ਟਾਈਮ ਬੰਨ ਕੇ ਮੈਚ ਚੱਲਦਾ ਹੁੰਦਾ ਵੀ jethuke ਆਇਓ ਉੱਥੇ ਦੇਖਾਂਗੇ ਤੁਹਾਨੂੰ, ਜਿਵੇਂ ਇੱਕ ਦੂਜੇ ਨੂੰ ਕਹਿ ਕੇ ਤੁਰੇ ਹੁੰਦੇ ਆ ਵੀ jethuke ਆਇਓ ਉੱਥੇ ਦੇਖਾਂਗੇ ਤੁਹਾਨੂੰ। ਉਹ ਬੁਰੀਆ ਤੁਰਿਆ ਆਉਂਦਾ,
ਆਓ ਕਹਿੰਦੇ ਸੀਸਰ ਵਾਲਾ ਬੂਰੀਆ ਤੁਰਿਆ ਆਉਂਦਾ, ਆਓ ਬੂਰੀਆ ਤੁਰਿਆ ਆਉਂਦਾ, ਹਰਿਆਣੇ ਕਾ ਸ਼ੋਰਾ ਤੁਰਿਆ ਆਉਂਦਾ। ਆਓ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ, ਪੱਟਾਂ ਤੇ ਥਾਪੀਆਂ ਵੱਜਦੀਆਂ। ਆਓ ਕਹਿੰਦੇ 2023 ਵੀ ਮੁੱਕ ਚੱਲਿਆ। ਆਓ ਪੈਂਦੀ ਹੋਈ ਰੇਡ, ਆ ਸੁਰਖਪੁਰੀਆ ਸਿਰਾ ਲਾਉਣ ਲੱਗਾ, ਆ ਸੁਰਖਪੁਰੀਆ ਆ ਬੱਲੇ ਬੱਲੇ ਕਰਾਉਣ ਲੱਗਾ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਵਾਹ ਓਏ ਗੱਭਰੂ ਹੈ।
ਆਓ ਸੁਰਖਪੁਰੀਆ ਦੁੱਖ ਤੋੜੀ ਆਉਂਦਾ, ਨਾ ਪਤੰਦਰ ਥਾਪੀ ਥੂਪੀ ਮਾਰਦਾ, ਨਾ ਪਤੰਦਰ ਉਂਗਲੀ ਖੜੀ ਕਰਦਾ, ਪਰ ਜਿਹੜਾ ਡਿੱਕੇ ਆ ਜਾਂਦਾ ਨਾ ਫਿਰ ਉਹ ਜਾਣਦਾ ਤੇ ਜਾਂ ਉਹਦਾ ਰੱਬ ਜਾਣਦਾ। ਆਓ ਸਾਹਮਣੇ ਕਹਿੰਦੇ ਉਹ ਬਾਹੂਬਲੀ ਆ ਗਿਆ,
5000 ਦੀ ਦੂਜੀ ਲੈ ਵੀ ਅਮਨ, 5000 ਦੀ ਦੂਜੀ। ਆਹ USA ਵਾਲਾ ਅਮਨ ਕਹਿੰਦਾ ਵੀ 5000, ਪਰ ਬਾਹੂਬਲੀ ਕਿੱਥੇ ਲੋਟ ਆਉਂਦਾ। ਆਹ ਕਮਲ ਨਵੇਂ ਪਿੰਡੀਆ ਕਿੱਥੇ ਲੋਟ ਆਉਂਦਾ। ਅਗਲੀ ਰੇਡ ਸ਼ਹਿਯਾਦ ਆ ਵੀ ਕਹਿੰਦੇ 5000 ਦੀ ਦੂਜੀ ਪੈ ਰਹੀ ਹੈ। ਹੱਥਾਂ ਨੂੰ ਕਲੀ ਲਾਈ ਹੈ, ਵਾਹਿਗੁਰੂ ਨੂੰ ਯਾਦ ਕੀਤਾ। ਸੀਚੇ ਵਾਲੀਏ ਚਾਰ ਉਡੀਕਦੇ ਆ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਫਾਈਨਲ NRI kabaddi cup ਚੱਲ ਰਿਹਾ ਜਿਹੜੇ ਬਠਿੰਡੇ ਦੇ ਵਿੱਚ ਰੌਣਕਾਂ। ਲਓ ਪੈਂਦੀ ਹੋਈ ਰੇਡ ਤੇ ਕੌਣ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ।
ਹੁਣ ਠੱਲੂ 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 ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝ। ਉਹ ਭੱਜਣ ਦੀ ਕਰਿਆ ਕਰ, ਭੱਜਣ ਦੀ ਕਰਿਆ ਕਰ, ਭੱਜਣ ਦੀ ਕਰਿਆ ਕਰ। ਆਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਮੰਨਾ ਕਹਿੰਦੇ ਬੱਲਾਂ ਵਾਲਾ ਕਿ ਜਿੱਤਬਾਜੀ ਵਿੱਚ ਛੱਟੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਬੜੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਉਹ ਤੁਣਕਾ ਤੁਣਕਾ ਕਰਕੇ ਗੁੱਡੀ।
ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਲਓ ਪੈਂਦੀ ਹੋਈ ਰੇਡ, ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦਾ, ਮੈਚ ਕਹਿੰਦੇ ਸਿਰੇ ਦਾ, ਬਾਜੀ ਕਹਿੰਦੇ ਸਿਰ ਧੜਦੀ ਹੈ। ਲੈ ਵੀ ਜੰਗੀ ਆਣੇ ਵਾਲਿਆ ਤੇਰਾ ਵੀ ਧੰਨਵਾਦ। ਆਹ ਗੁਰਪ੍ਰੀਤ ਦੇ ਵੀ ਕਹਿੰਦੇ ਕੀਤੇ ਬੋਲ ਪਕਾਦੇ ਆ। ਟੌਪ ਦਾ ਮੇਲਾ, ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ। ਲਓ ਸਾਹਮਣੇ ਸ਼ਹਿਯਾਦ ਆ ਗਿਆ। ਲੈ ਵੀ ਕੁਲਵੰਤ ਕਾਂਤੀ ਤੇਰਾ ਵੀ ਦਿਲੋਂ ਧੰਨਵਾਦ ਕਰਦੇ ਆ। ਲਓ 5000 ਦੀ ਰੇਡ ਪੈ ਰਹੀ ਆ, ਚਾਰ ਜਾਫੀ ਤਿਆਰ ਬਰ ਤਿਆਰ, ਪੱਟਾਂ ਦੇ ਵੱਜਦੀਆਂ ਹੋਈਆਂ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਚਾਰੇ ਪਿੱਛੇ ਵੱਲ ਹਟਦੇ ਹੋਏ। ਆਓ ਸਾਜੀ ਕਦੇ ਇੱਧਰ ਵੱਧਦਾ, ਕਦੇ ਉੱਧਰ ਅੱਗੇ ਵੱਲ ਵੱਧਦਾ। ਚੱਲਦਾ ਹੋਇਆ ਫਾਈਨਲ, ਬੈਸਟਾਂ ਨੂੰ ਮੋਟਰਸਾਈਕਲ, ਮੋਟਰਸਾਈਕਲ। ਲਓ ਪਿੰਦੂ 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 ਸੀਚੇ ਵਾਲੀਆ ਕਹਿੰਦੇ 5000 ਦਾ ਜੱਫਾ ਲਾਉਣ ਲੱਗਾ। ਲਓ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ। ਆਓ ਬੱਲੇ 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 ਬੱਲੇ, ਦੁਨੀਆ ਨੱਚ ਪਈ, ਭੰਗੜੇ ਪੈ ਗਏ।
ਆਓ ਕਹਿੰਦੇ ਇੱਕ ਨੇ ਜੱਫਾ ਲਾਤਾ ਤੇ ਨਾਲ ਦੇ ਉਹਨਾਂ ਟਾਈਮ ਕਈ ਗਏ ਨਹੀਂ ਛੱਡੀ ਨਾ।
5000 ਦਾ ਜੱਫਾ ਲਾ ਗਿਆ ਸੀਚੇ ਵਾਲੀਆ ਪਿੰਦੂ,
ਜਿਹੜਾ ਹੋਲਡ ਵਾਲਾ ਨੰਬਰ ਸੀ ਸੁਖਰਾਜ, ਉਹ ਸੀਚੇਵਾਲ ਦਾ।
ਸੀਚੇਵਾਲ ਦਾ 5000 ਦਾ ਜੱਫਾ ਲਾ ਗਿਆ ਅਮਨ ਭੁੱਲਰ USA ਵਾਲੇ ਦੇ ਵੱਲੋਂ। ਲੈ ਵੀ ਸੋਹਣਿਆ ਵੀਰਾ, ਜੇ ਕੋਈ ਸਪੇਅਰ ਖਿਡਾਰੀ ਹੈ ਮਾਇਆ ਪ੍ਰਾਪਤ ਕਰ ਲਿਓ। ਮੈਨੂੰ ਲੱਗਦਾ ਵੀ ਇੱਧਰ ਵੀ 5000 ਵਾਲਾ, ਇੱਧਰ ਵੀ 5000 ਵਾਲਾ। ਲਓ ਫਰਿਆਦ ਜਿਸਮਾਨੀ ਚੁੰਬਕ ਆ ਦੁਨੀਆ ਨਚਾ ਗਿਆ। ਲਓ ਫਰਿਆਦ ਵੀ ਬੱਲੇ ਬੱਲੇ ਕਰਾ ਗਿਆ, ਉੱਧਰ ਵੀ ਜੱਫਾ ਤੇ ਇੱਧਰ ਵੀ ਜੱਫਾ। ਲੈ ਵੀ ਅਮਨ ਭੁੱਲਰ ਬਾਈ ਮਾਇਆ ਸਿੱਧੀ ਪੁੱਜਦੀ ਕਰਦੀ ਫੇਰ ਪੂਰੀ ਇਹਦੀ। ਲੈ ਵੀ ਅਮਰੀਕ ਕਰ ਦੇਗਾ।
ਆਓ ਸਾਹਮਣੇ ਕਹਿੰਦੇ ਬੁਰੀਆ ਕਬੱਡੀ ਪਾ ਰਿਹਾ, ਉਧਰ ਕਹਿੰਦੇ Binder Bath Canada, Amarinder Mann Canada, Babbu Dhillon Canada ਤੇ ਰੂਬੀ ਸਮਰਾ। ਕਹਿੰਦੇ ਫਰਿਆਦ ਦੇ ਤਿੰਨ ਜੱਫੇ 7000 ਦੇ। ਨੰਬਰ ਕਿਹਦੇ ਰੇਡਰ ਦਾ ਬਾਈ? ਕਹਿੰਦਾ 7100 ਬੋਲਦੇ। ਮੈਂ ਕਿਹਾ ਬਾਈ 100 ਤਾਂ 100 ਹੀ ਹੁੰਦੇ ਆ, ਨਾਲੇ 100 ਘਟ ਜੂ, ਨਾਲੇ ਗੱਲ ਜੀ ਬਣ ਜੂ। 7000 ਦਿੱਤਾ ਜਾਣਾ। ਰੇਡ ਪੈ ਗਿਆ ਰੋਡਿਆਂ ਵਾਲਿਆ,
ਲਓ ਬੱਲਾਂ ਵਾਲਾ ਮੰਨਾ ਫੇਰ ਆ ਗਿਆ, ਬੱਲਾਂ ਵਾਲਾ ਮੰਨਾ ਫੇਰ ਆ ਗਿਆ। ਠੰਡ ਲੋਹੜੇ ਆਉਂਦੀ ਹੈ, ਮੁੰਡਾ ਕਹਿੰਦੇ ਮੁੜਕੋ ਮੁੜਕੀ ਹੋਇਆ ਪਿਆ ਇਹ ਵੀ ਕੁਲਵਿੰਦਰਾ ਜੰਗੀਆਂ ਨੇ ਵਾਲਿਆ। ਆਹ ਸਿਰੇ ਦਾ ਮੁਕਾਬਲਾ ਚੱਲਦਾ। ਉਹ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਪੱਟਾਂ ਤੇ ਥਾਪੀਆਂ, ਫਰਿਆਦ ਤਿਆਰ ਹੈ, ਥਾਂਦੇ ਵਾਲੀਆਂ ਤਿਆਰ। ਮੈਨੂੰ ਲੱਗਦਾ ਵੀ ਮੁੰਡਾ ਗੁੱਜਰਾਂ ਦਾ ਫੇਰ ਸਿਰਾ ਲਾਉਣ ਲੱਗਾ। ਆ ਮੁੰਡਾ ਗੁੱਜਰਾਂ ਦਾ ਧੂਰੀਆਂ ਨਚਾਉਣ ਲੱਗਾ। ਆ ਪੈਂਦੇ ਭੰਗੜੇ, ਕਿਆ ਬਾਤ।
ਪੈਂਦੇ ਭੰਗੜੇ, ਪੈਂਦੇ ਭੰਗੜੇ, ਲੋਕੀ ਗੱਲਾਂ ਕਰਨਗੇ ਵੀ ਜਦੋਂ ਫਰਿਆਦ ਨੇ jethuke ਜਾਂ ਮੰਨਾ ਫੜਿਆ, ਉਦੋਂ ਨਵਾਂ ਸਾਲ ਚੜ੍ਹਨ 'ਚ 2.5 ਘੰਟੇ ਰਹਿੰਦੇ ਸੀ, 2.5 ਘੰਟੇ ਰਹਿੰਦੇ ਸੀ। ਇਹ ਪਰ ਕਹਿੰਦੇ ਇਸ ਵੇਲੇ ਉਹ ਫਰਿਆਦ ਕਬੱਡੀ ਪਾ ਰਿਹਾ। ਇਹ ਪਰ ਚਾਰ ਉਹ ਪਿੰਦੂ ਵਰਗੇ ਵੱਡੇ ਮੱਲ ਮੇਰੇ ਮਿੱਤਰੋ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ। ਅੱਜ jethuke ਮੇਲਾ ਚੱਲਦਾ, ਆਓ jethuke ਮੇਲਾ ਚੱਲਦਾ। ਨੰਬਰ ਕਹਿੰਦੇ ਰੇਡਰ ਦਾ। ਮਲੂਕ ਕਹਿੰਦਾ ਇੱਥੋਂ ਹੀ ਮੁੜ ਜਾ, ਇੱਥੋਂ ਹੀ ਮੁੜ ਜਾ।
ਇੱਥੋਂ ਹੀ ਮੁੜ ਜਾ। ਮੋਟਰਸਾਈਕਲਾਂ ਦੀ ਗੱਲ ਆ, ਮੋਟਰਸਾਈਕਲਾਂ ਦੇ ਫੈਸਲੇ ਐ ਵੀ ਬਾਈ ਹੋ ਜੀ ਸਾਈਡ ਤੇ, ਹੋ ਜੀ ਸਾਈਡ ਤੇ। ਆਓ ਨਵੇਂ ਪਿੰਡੀਆ ਕਮਲ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਾਹੂਬਲੀ ਦੀ ਰੇਡ ਮੈਚ ਫਸਿਆ ਹੋਇਆ, ਚਾਰ ਜਾਫੀ ਤਿਆਰ। ਆਓ ਸਾਹਮਣੇ ਕਿ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਨ ਆ ਰਿਹਾ ਤੀਜੇ ਦਾ। ਪਰ ਉਹ ਕਹਿੰਦਾ ਠੰਡੇ ਦਿਮਾਗ ਨਾਲ, ਠੰਡੇ ਦਿਮਾਗ ਨਾਲ ਆਹ ਧੀਰ ਦੇ ਨਾਲ ਚੱਲ। ਗੱਲ ਮੋਟਰਸਾਈਕਲਾਂ ਦੀ ਆ, ਨੀਅਰ ਅਬਾਊਟ 1 ਲੱਖ ਦੇ ਆਸੇ-ਪਾਸੇ ਮੋਟਰਸਾਈਕਲ ਬੈਸਟ। ਆਓ ਸਾਹਮਣੇ ਸ਼ਹਿਯਾਰ ਫੇਰ ਤੁਰ ਪਿਆ। ਆਓ ਸ਼ੁਕਰਪੁਰੀਆ ਸਾਜੀ ਫੇਰ ਤੁਰ ਪਿਆ। ਲੈ ਵੀ ਅਮਰੀਕ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਆਓ ਕਹਿੰਦੇ ਬਿੱਟ ਵਿੱਚ ਪੜਾਵੇ ਪੈਣ ਪੜਾਕੇ, ਕੰਨ ਗੂੰਜਦੇ ਥੱਪੜਿਆਂ ਨਾਲ, ਕੈਰਮ ਬੋਰਡ ਖੇਡਦੇ ਐਕੇ ਤੇ ਮਰਦ ਖੇਡਦਾ।
ਆਓ ਮਰਦ ਖੇਡਦਾ ਖਤਰਿਆਂ ਨਾਲ। ਸੱਤ ਝਰੇੜੀ ਨੇ ਫੈਸਲਾ ਕਰ ਦਿੱਤਾ ਵੀ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਆਓ ਮੈਚ ਕਹਿੰਦੇ ਸਿਰੇ ਦਾ ਬਾਜੀ, ਕਹਿੰਦੇ ਸਿਰ ਧੜਦੀ ਆ। ਪਤਾ ਲੱਗਦਾ ਵੀ jethuke ਦੇ ਮੇਲੇ ਦਾ ਗ੍ਰੈਂਡ ਫਾਈਨਲ ਚੱਲਦਾ। ਆਹ ਪਤਾ ਲੱਗਦਾ। ਆਓ ਬਾਹੂਬਲੀ ਫੇਰ ਆ ਗਿਆ। ਫਰਿਆਦ ਦਾ ਕਹਿੰਦੇ ਵੀਰ ਅਮਨਾ ਦਾ ਵੀ ਇੱਕ ਜੱਫਾ ਬਾਕੀ ਆ, ਵੱਡੇ ਮਾਇਆ ਦੇ ਗੱਫੇ ਦੇਵਾਂਗੇ। ਲਓ ਕਮਲ ਦੀ ਪੈਂਦੀ ਹੋਈ ਰੇਡ, ਪੱਟਾਂ ਤੇ ਥਾਪੀਆਂ, ਇਹ ਨਾਲ ਵਾਸਤੇ ਗੁੰਦੀਆਂ ਹਿੱਕਾਂ ਡੌਲਿਆਂ ਦੇ ਵਿੱਚ ਜਾਨਾ, ਵਿੱਚ ਮੈਦਾਨੇ ਟੱਕਰ ਲੈਣੀ ਫਿਰਦੇ ਵਾਂਗਰ ਸਾਨਾ। ਲਓ ਕਮਲ ਤੇ ਫਰਿਆਦ, ਕਮਲ ਤੇ ਫਰਿਆਦ। ਆਓ ਸਿਰਾ ਹੋਣ ਲੱਗਾ। ਆਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਬਾਹੂਬਲੀ ਕਿੱਥੇ ਲੋਟ ਆਉਂਦਾ ਹੈ।
ਬਾਹੂਬਲੀ ਕਿੱਥੇ ਲੋਟ ਆਉਂਦਾ? ਇਹ ਕਿਸੇ ਗੱਲ ਨੂੰ ਹੀ ਆਇਆ ਅੱਜ। ਉਹ ਬਾਹੂਬਲੀ ਕਿਸੇ ਗੱਲ ਨੂੰ ਹੀ ਆਇਆ। ਕਹਿੰਦੇ ਯਾਰੀ ਆ ਸਿਕੰਦਰ ਪਹਿਲਵਾਨ ਦੇ ਪੋਤੇ ਦੇ ਨਾਲ ਯਾਰੀ ਹੈ। ਸਿਕੰਦਰ ਪਹਿਲਵਾਨ ਦੇ ਕਹਿੰਦੇ ਪੋਤੇ ਦੇ ਨਾਲ ਯਾਰੀ ਆ ਮੇਰੇ ਮਿੱਤਰੋ। ਇਹ ਯਾਰੀਆਂ ਕੋਈ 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 ਉਹ ਟਾਵੇਂ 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 ਨਿਭਾਉਂਦੇ ਆ। ਕਹਿ ਹਰ ਕੋਈ ਦਿੰਦਾ ਪਰ ਖੜਦਾ ਕੋਈ ਕੋਈ ਐ। ਇਹ ਕੱਲੇ ਸਟੋਰੀਆਂ 'ਚ ਨਹੀਂ ਦੀਦੇ, ਇਹ ਗਰਾਊਂਡ ਵਾਲੇ ਆ ਮੇਰੇ ਮਿੱਤਰੋ, ਇਹ ਗਰਾਊਂਡ ਵਾਲੇ ਆ ਕਿ ਪਿੱਠ ਪਿੱਛੇ ਬੜੀਆਂ ਬੁਰਾਈਆਂ ਹੁੰਦੀਆਂ। ਗੱਭਰੂ ਨੇ ਕੀਤੀ ਕਦੇ ਕੇਰ ਨਹੀਂ ਬਿੱਲੋ, ਮਿੱਤਰਾਂ ਨੂੰ ਵੈਰੀ ਖਾਨਦਾਨੀ ਚਾਹੀਦਾ। ਅਸੀਂ ਇੰਸਟਾਗ੍ਰਾਮ ਵਾਲੇ
ਸ਼ੇਰ ਨਹੀਂ ਬੱਲੋ, ਅਸੀਂ ਇੰਸਟਾਗ੍ਰਾਮ ਵਾਲੇ ਸ਼ੇਰ ਨਹੀਂ ਬੱਲੋ। ਆਹ ਗੱਲ ਯਾਰੀਆਂ ਦੀ, ਗੱਲ ਯਾਰੀਆਂ ਦੀ, ਅਸੀਂ ਦੋਗਲੇ ਜ਼ਿੰਦਗੀ ਚੋਂ ਕੱਢਤੇ ਤਾਂ ਕਿ ਦਿਲ 'ਚ ਕੋਈ ਮਲਾਲ ਨਾ ਰਹੇ। ਆਹ ਸਾਲ ਤੇ ਧੋਖਿਆਂ ਨਾਲ ਕੱਢ ਲਿਆ, ਪਰ ਇਹ ਧੋਖਾ ਅਗਲੇ ਸਾਲ ਨਾ ਰਹੇ। ਆਹ ਸਾਲ ਤੇ ਧੋਖਿਆਂ ਨਾਲ ਕੱਢ ਲਿਆ, ਪਰ ਇਹ ਧੋਖਾ ਅਗਲੇ ਸਾਲ ਨਾ ਰਹੇ। ਆਹ ਕਈ ਮੂੰਹ ਤੇ ਵਡਿਆਈਆਂ ਕਰਦੇ ਆ, ਪਿੱਠ ਪਿੱਛੇ ਚੁਗਲੀਆਂ ਕਰਦੇ ਆ। ਇਦਾਂ ਦੇ ਸੱਪਾਂ ਤੋਂ ਬਚਣਾ ਚਾਹੀਦਾ। ਆਹ ਉੱਡਣਾ ਸੱਪ ਕਬੱਡੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਪਰ ਉਹ ਸਾਜੀ ਕਹਿੰਦੇ ਵਾਟਾ ਵਰਦਾ ਤੁਰਿਆ ਆਉਂਦਾ। ਆਹ ਸਾਜੀ ਮਾਰਦਾ ਹੋਇਆ ਇਸ਼ਾਰਾ, ਮੈਚ ਸਿਰੇ ਦਾ, ਬਾਜੀ ਸਿਰ ਧਰਦੀ ਆ। ਆਹ ਸਮਾਂ ਥੋੜਾ ਬਾਕੀ ਰਹਿ ਗਿਆ। ਲਓ ਅਗਲੀ ਰੇਡ ਕਮਲ ਫੇਰ ਆ ਗਿਆ, ਜਸ਼ਨ ਨੇ ਥਾਪੀ ਦੇ ਕੇ ਤੋਰਤਾ। ਇਹ ਵੀ ਸੰਦੀਪ ਜੇਠੂ ਕਹਿ ਰਿਹਾ, ਵੇਖ ਨਜ਼ਾਰਾ ਵੱਜਿਆ ਪਿਆ, ਰੇਡ ਪੈ ਗਈ। ਲੈ ਵੀ ਮਿੱਕਾ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ 365 ਵਾਲੇ ਸੇਵਕ ਦਾ ਦਿਲੋਂ ਧੰਨਵਾਦ ਆ ਸੇਵਕਾ, ਉਹ 365 ਵਾਲਿਆ ਦਿਲੋਂ ਧੰਨਵਾਦ ਆ।
ਐ ਸਮਾਪਤ।
ਬੁਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੈਸਟ ਰੇਡਰ, ਬੈਸਟ ਜਾਫੀ ਸ਼ਕਰਪੁਰ ਦੇ ਨੰਬਰ ਨੇ 15.5 ਤੇ ਸੀਚੇਵਾਲ ਦੇ ਨੰਬਰ ਨੇ 18। Seechewal ਫਸਟ, Shakarpur ਸੈਕਿੰਡ।
ਕੰਤੀ ਕਿੱਥੇ ਆ? ਕੰਤੀ
ਅੱਜ ਦੇ ਮੇਲੇ ਦਾ ਬੈਸਟ ਰੇਡਰ, 10 ਰੇਡਾਂ, 10 ਰੇਡਾਂ ਪਾ ਕੇ 9 ਨੰਬਰ ਨਵਾਂ ਪਿੰਡ ਦੋਨੇਵਾਲ ਦਾ ਕਮਲ ਬੈਸਟ ਰੇਡਰ ਬਣ ਗਿਆ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਕਮਲ ਨਵੇਂ ਪਿੰਡਿਆ 10 ਰੇਡਾਂ ਪਾ ਕੇ 9 ਨੰਬਰ ਲੈ ਗਿਆ ਤੇ ਜੇਠੂ ਕਹਿੰਦੇ ਮੇਲੇ ਦਾ ਬੈਸਟ ਰੇਡਰ ਬਣ ਗਿਆ। ਕਮਲ ਨਵੇਂ ਪਿੰਡੀਏ ਨੂੰ ਮੁਬਾਰਕਾਂ। 7 ਟੱਚ, 3 ਜੱਫੇ, ਸੀਚੇ ਵਾਲੀਆ ਪਿੰਦੂ ਬੈਸਟ ਸਟਾਪਰ ਬਣੇ। ਇੱਕ ਵਾਰੀ ਉਹਨਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਨਵਾਂ ਸਾਲ।
ਤੇ ਫਰਿਆਦ ਦੇ ਕਹਿੰਦੇ 9 ਟੱਚ 3 ਜੱਫੇ ਐ। ਪਿੰਦੂ ਸੀਚੇ ਵਾਲੀ ਐ, 7 ਟੱਚ 3 ਜੱਫੇ ਲਾ ਕੇ ਬੈਸਟ ਸਟਾਪਰ ਬਣ ਗਿਆ। ਦੋਨਾਂ ਟੀਮਾਂ ਨੂੰ ਤੇ ਬੈਸਟ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੈਲੋ।
ਸਾਜੀ ਦੇ 9 ਚੋਂ 7 ਨੰਬਰ ਨੇ। ਦੋਨੇ ਟੀਮਾਂ ਸਟੇਜ ਦੇ ਲਾਗੇ ਆ ਕੇ ਪ੍ਰਾਈਜ਼ ਲੈ ਲੈਣ। ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਸਾਰੇ NRI ਭਰਾਵਾਂ ਦਾ ਧੰਨਵਾਦ। ਜੇ ਬੋਲਦਿਆਂ ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਛੋਟੇ ਭਰਾ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਗੁਰਪ੍ਰੀਤ ਸਿੰਘ ਜੀ ਕੋਟਦੋਨਾ, ਬਹੁਤ ਧੰਨਵਾਦ, ਵਿਸ਼ੇਸ਼ ਤੌਰ ਤੇ ਆਏ, ਮੈਨੂੰ ਦੱਸਿਆ ਵੀਰਾਂ ਨੇ। ਆਓ ਸੀਚੇਵਾਲ ਭਾਜੀ, ਉਹ ਤੁਸੀਂ, ਮੈਂ ਇਹਦੇ ਕੋਲੇ ਮਾਈਕ ਨਹੀਂ ਸੀ ਹੋਣਾ ਮੇਰੇ ਕੋਲੇ। ਗੁਰਪ੍ਰੀਤ ਸਿੰਘ ਜੀ ਸਾਡਾ ਭਰਾ, ਗੁਰਪ੍ਰੀਤ ਸਾਡਾ ਵੀਰ ਕੋਟਦੋਨੇ ਵਾਲਾ ਵਿਸ਼ੇਸ਼ ਤੌਰ ਤੇ ਪਹੁੰਚਿਆ, ਬਹੁਤ ਧੰਨਵਾਦ ਆ, ਵੱਡਾ ਪਿਆਰ ਹੈ। ਅੰਮ੍ਰਿਤ ਬਾਈ ਦਾ, ਅਮਰੀਕ ਦਾ, ਸੁਖਰਾਜ ਦਾ। ਪ੍ਰਬੰਧਕ ਕਮੇਟੀ ਨੇ ਕਿਸੇ ਨੇ ਨਹੀਂ ਜਾਣਾ।
ਹਾਂਜੀ, ਜਿਹੜੇ ਵੀਰ ਨੇ ਇੱਕ 5000 ਰੁਪਏ ਲੱਗਿਆ ਸੀ ਕਮਲ ਦੀ ਕਬੱਡੀ ਦੇ, ਹਾਂ ਜੱਫਾ ਲੱਗ ਗਿਆ ਸੀ, ਪਲੀਜ਼ ਉਹ ਪਹੁੰਚਦੇ ਕਰ ਦਿਓ।
ਅਮਨ ਭੁੱਲਰ, ਅਮਨ ਭੁੱਲਰ
ਗੁਰਪ੍ਰੀਤ ਬਾਈ ਦਾ ਜੰਗੀਆਂ ਵਾਲਾ ਦਾ ਸਾਡਾ ਵੱਡਾ ਭਰਾ ਜਗਸੀਰ ਬਾਈ।
ਕੰਤੀ, ਉਹ ਬਾਈ ਅਮਨ ਭੁੱਲਰ USA ਵਾਲੇ ਨੇ ਲਾਇਆ ਸੀਗਾ, ਵੀ ਗਰਾਊਂਡ ਦੇ ਵਿੱਚ ਆ, ਉਹਨਾਂ ਨਾਲ ਜ਼ਰੂਰ ਸੰਪਰਕ ਬਣਾ ਲਿਓ।
ਹਾਂਜੀ, ਆ ਠੀਕ ਆ, ਹਾਂਜੀ ਆ ਖੜਿਆ ਵੀਰ, ਉਹ ਖੜਾ, ਉਹ ਕੋਈ ਨਾ।
ਹਾਂ ਰਮਨ ਸਾਊਂਡ ਆ ਖੜਿਆ ਵੀਰ, ਆ ਰਮਨ ਮੰਡੀ ਵਾਲਾ ਮਾਈਕ ਲੈ ਲਵੇ ਜੀ। ਰਮਨ ਸਾਊਂਡ ਦਾ ਬਹੁਤ ਬਹੁਤ ਧੰਨਵਾਦ।
ਬਾਈ ਜਗਸੀਰ ਕੈਨੇਡਾ ਦੇ ਵਿੱਚ ਇਸ ਨਗਰ ਦਾ ਬਹੁਤ ਵੱਡਾ ਯੋਗਦਾਨ ਆ, ਭਰਾਵਾਂ ਦਾ, ਸਾਰੇ ਵੀਰਾਂ ਦਾ। ਗੁਰਪ੍ਰੀਤ ਸਾਡਾ ਵੱਡਾ ਭਰਾ ਗਾ, ਬਹੁਤ ਵੱਡਾ ਉਪਰਾਲਾ ਸਾਰੀ ਪ੍ਰਬੰਧਕ ਕਮੇਟੀ ਦਾ, NRI ਵੀਰ ਇਸ ਨਗਰ ਦੇ। ਕਈਆਂ ਭਰਾਵਾਂ ਨੇ ਬੱਚਿਆਂ ਨੂੰ 30 ਕਿਲੋ ਵਾਲਿਆਂ ਨੂੰ ਕਿਉਂ, ਕਈਆਂ ਨੇ 1.5 ਲੱਖ ਭੁੱਲਰ ਸਾਹਿਬ ਉਹਨਾਂ ਦਾ ਪਰਿਵਾਰ ਆਉਣ ਵਾਲੀ, ਹੋਰ ਵੀ ਸਾਡੇ ਵੀਰ ਮੈਂ ਕੈਨੇਡਾ ਵਾਲੇ, USA ਵਾਲੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਟੂਰਨਾਮੈਂਟ ਲਈ ਬਹੁਤ ਵੱਡਾ ਯੋਗਦਾਨ। ਪ੍ਰਬੰਧਕ ਕਮੇਟੀ ਵਾਲਿਆਂ ਨੇ ਕਿਸੇ ਨੇ ਜਾਣਾ ਨਹੀਂ। ਬਾਕੀ ਇੱਕ ਮੈਂ ਬੇਨਤੀ ਹੈ ਜਿਹੜੇ ਦਰਸ਼ਕ ਵੀਰ ਆ ਵੀ ਉਹਨਾਂ ਨੇ ਹੌਲੀ ਜਾਣਾ ਪਲੀਜ਼, ਕਿਉਂਕਿ ਅੱਜ ਕੁਝ ਸਮੇਂ ਨੂੰ ਨਵਾਂ ਸਾਲ ਚੱਲ ਜੂ, ਹਰ ਇੱਕ ਦੀ ਵੇਟਿੰਗ ਹੋ ਰਹੀ ਹੈ ਘਰ ਦੇ ਵਿੱਚ। ਵਾਹਿਗੁਰੂ ਹਰ ਇੱਕ ਨੂੰ 2024 ਦੇ ਵਿੱਚ ਖੁਸ਼ੀਆਂ ਲੈ ਕੇ ਆਵੇ। ਮੈਂ ਦੇਖਦਾ ਵੀ ਹਰ ਇੱਕ ਨੂੰ ਤਰੱਕੀਆਂ ਬਖਸ਼ੇ, ਚੰਗੇ ਪਾਸੇ ਨੌਜਵਾਨ ਲੱਗਣ, ਵਧੀਆ ਪਲੇਅਰ, ਨਵੇਂ ਮੁੰਡੇ ਹੋਰ ਵੀ ਤਕੜੇ ਹੋਣ। ਧੰਨਵਾਦ ਹੈ। ਕਮਲ ਨਵੇਂ ਪਿੰਡੀ ਹੈ, 10 ਕਬੱਡੀਆਂ 9 ਪੁਆਇੰਟ ਤੇ ਜਾਫੀ ਪਿੰਦੂ ਸੀਚੇ ਵਾਲੀ ਹੈ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਨੂੰ। 31 ਦਸੰਬਰ ਨੇ ਮੈਂ ਪਹਿਲਾਂ ਕਿਹਾ ਸੀ ਵੀ ਅੱਜ ਜਿਹੜੇ ਰਿਕਾਰਡ ਬਣਨੇ ਆ ਤੇ ਅੱਜ ਰਿਕਾਰਡ ਟੁੱਟਣੇਗੀ। ਜਿਹੜਾ jethuke ਵਾਲਿਆਂ ਨੇ ਰਿਕਾਰਡ ਬਣਾਦਾ ਇਹ ਲੋਕ ਯਾਦ ਹੀ ਰੱਖਣਗੇ। ਉਧਰ ਮੈਂ ਦੇਖਦਾ YouTube ਦੇ ਵੀ ਸਾਡੇ ਜਿੰਨੇ ਵੀਰ ਬੈਠੇ ਆ kabaddi 365 ਨਾਲ ਜੁੜੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ। ਸੰਦੀਪ ਬਾਈ, ਆਪਾਂ ਬਿੰਦੀ ਜੇ ਮਨੀ ਬਾਈ, ਆਪਾਂ ਹੁਣ ਬੱਚਿਆਂ ਨੂੰ ਇਹ ਟੀਮਾਂ ਨੂੰ ਦੇ ਦਈਏ ਪ੍ਰਾਈਜ਼। ਬਾਈ ਸੁਖਵਿੰਦਰ ਸਿੰਘ ਜੀ ਭੁੱਲਰ 30 ਕਿਲੋ ਵਾਲੇ ਜਿੰਨੇ ਬੱਚੇ ਸੀ 5-5 ਕਿਲੋ ਕਿਹੋ ਜੀ। Thank you uncle ਜੀ, ਤੁਹਾਡਾ ਚੰਗੀ ਸੋਚ ਹੈ। ਮਾਈ ਦੇਸਾ ਸਤਕਾਰ ਕਮੇਟੀ ਦਾ ਬਹੁਤ ਧੰਨਵਾਦ, ਗੁਰੂ ਕੇ ਲੰਗਰ ਵਾਸਤੇ ਵੱਡਾ ਰੋਲ। ਹੌਲੀ ਜਾਣਾ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੇ ਬਾਈ ਗੁਰਪ੍ਰੀਤ ਦਾ ਧੰਨਵਾਦ ਸਪੈਸ਼ਲ NRI ਵੱਡੀ। ਹਾਂਜੀ ਪੀਤ ਵੀਰਾ ਚਾਬੀ, ਕਮਰੇ ਦੀ ਚਾਬੀ ਹੈ ਪੀਤ ਵੀਰ ਕੋਲੇ, ਉਹ ਲੈ ਕੇ ਆਓ ਜੀ। ਇੱਕ ਨਾ ਧਿਆਨ ਰੱਖਣਾ, ਆਹ ਟਾਈਮ ਤੁਹਾਨੂੰ ਪਤਾ ਇਨਾਮ ਦਾ ਹੁਣ ਆਪਾਂ ਵੰਡ ਦਈਏ।
ਗੁਰਪ੍ਰੀਤ ਬਹੁਤ ਮੁੰਡਿਆਂ ਨੂੰ ਮਿਹਨਤ ਕਰਾਉਂਦਾ ਸਾਡਾ। ਪੀਤ ਬਾਈ ਹੁਣ ਤਾਂ ਜੇਬ 'ਚ ਹੈ, ਹਰ ਇੱਕ ਦੇ ਜੇਬ 'ਚ ਹੀ ਹੁੰਦਾ ਹੁਣ ਤਾਂ ਬੰਦਾ। ਫੋਨ ਕਰ ਲਿਆ ਕਰੋ ਹਨਾ। ਕੋਈ ਨਾ ਬਈ, ਬੇਨਤੀ ਹੈ ਵੀ ਆਪਣੇ ਆਪਣੇ ਮਿੱਤਰਾਂ ਨੂੰ ਸੰਪਰਕ ਕਰੋ ਭਾਈ। 2023 ਦੇ ਵਿਸਲੇ 24 ਚ ਆਪਾਂ ਇਕੱਠੇ ਕਰ ਦਿੰਦੇ ਹਾਂ, ਕੋਈ ਨਾ। ਆਓ ਜੀ, ਆਪਾਂ ਟੀਮਾਂ ਨੂੰ ਪ੍ਰਾਈਜ਼ ਦੇ ਦਈਏ। ਬਿੰਦੀ ਵੀਰੇ, ਬਿੰਦੀ, ਸੰਦੀਪ ਗੱਗੇ, ਉਧਰ ਵਿੱਕੀ ਸਾਡਾ ਵੀਰ, ਇਸ ਨਗਰ ਦਾ ਬਹੁਤ ਸਾਡਾ ਭਰਾ, ਕਲੱਬ ਦੇ ਪ੍ਰਬੰਧਕ ਵੀਰ ਹੈ, ਉਹ ਵੀ ਵਿਦੇਸ਼ਾਂ 'ਚ ਮੈਨੂੰ ਦੱਸਿਆ। ਲਓ ਜੀ, ਟੀਮਾਂ ਨੂੰ ਆਪਾਂ ਪ੍ਰਾਈਜ਼ ਦੇ ਦਈਏ। ਸੇਵਕ ਮਾਣੂਕੇ ਵਾਲੇ ਦਾ, ਕਬੱਡੀ 365 ਵਾਲੇ ਪੂਰੇ ਸਾਡੇ ਭਰਾ ਦਾ, ਅਮਰਤ ਬਾਈ ਦਾ, ਡਾਕਟਰ ਬਲਜਿੰਦਰ ਦਾ, ਅਮਰੀਕ ਬਾਈ ਦਾ, ਸਾਰੇ ਕਮੈਂਟੇਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਨਮਾਨ ਆਪਾਂ ਦੱਸੋ ਜੀ ਕਿੱਥੇ ਪਲੇਅਰਾਂ ਨੂੰ ਦਈਏ? ਆਓ ਜੀ, ਸੈਕਿੰਡ ਟੀਮ ਬਿੰਦੀ ਆਈਏ। ਅਮਨ ਬਾਈ ਦਾ ਬਹੁਤ ਧੰਨਵਾਦ ਹੈ। ਹਾਂਜੀ, ਸੈਕਿੰਡ ਟੀਮ ਪਲੀਜ਼, ਮੈਂ ਬੇਨਤੀ ਕਰਦਾ ਸ਼ਕਰਪੁਰ ਇੱਥੇ ਆ ਜਾਓ ਜੀ। ਸਾਜੀ ਵੀਰੇ, ਫਰਿਆਦ ਮਲੂਕ ਮਾਮਾ ਪਲੀਜ਼ ਆਓ। ਆ ਖੜਾ ਮੈਂ ਤੁਹਾਡੇ ਕੋਲੇ ਵੀਰ ਜੀ, ਦੇਖੋ ਮੈਂ ਤੁਹਾਡੇ ਕੋਲੇ ਆ। ਠੀਕ ਹੈ ਜੀ, ਹਾਂ ਆਓ ਜੀ। ਸ਼ਕਰਪੁਰ, ਸ਼ਕਰਪੁਰ ਵਾਲੇ ਮੁੰਡੇ ਆਓ ਪਲੀਜ਼, ਆਓ ਜੀ। ਠੀਕ ਹੈ, ਠੀਕ ਹੈ, ਓਕੇ। ਜਿੱਥੇ ਤਹਿ ਦਿਲੋਂ ਧੰਨਵਾਦ ਜਿੰਨਾ ਵੀਰਾਂ ਵੱਲੋਂ, ਅਮਨ ਵੀਰਾ ਦੱਸਿਆ ਵੀ ਸਾਡੇ ਭਰਾ, ਇਹਨਾਂ ਵੱਲੋਂ ਸਪਾਂਸਰ ਤੇ ਸਤਿਕਾਰਯੋਗ ਸੈਕਿੰਡ ਪ੍ਰਾਈਜ਼, ਜਿੱਥੇ ਸਾਡੀ ਪ੍ਰਬੰਧਕ ਕਮੇਟੀ ਹੈ, ਨੌਜਵਾਨ ਮੁੰਡੇ ਹੈ, ਬਹੁਤ ਵੱਡਾ ਢਿੱਲੋਂ ਨਗਰ ਭੁੱਲਰ ਪਰਿਵਾਰ, ਹੋਰ ਮੈਂ ਕਿਉਂਕਿ ਸਾਰਿਆਂ ਦਾ ਸੈਕਿੰਡ ਟੀਮ ਕੁਲਵਿੰਦਰ ਬਾਈ ਦਾ ਵੀ ਬਹੁਤ ਧੰਨਵਾਦ, ਸਾਡਾ ਵੀਰ ਜੱਗੀਆਂ ਦਾ ਭਰਾ, ਗੁਰਪ੍ਰੀਤ ਦਾ ਬ੍ਰਦਰ, ਉਹਨਾਂ ਦਾ ਵੀ ਧੰਨਵਾਦ। ਦੂਸਰਾ ਪ੍ਰਾਈਜ਼ ਸ਼ਕਰਪੁਰ ਦੀ ਟੀਮ, ਪੂਰੇ ਸਾਡੇ ਪਲੇਅਰ, ਸਾਡੇ ਭਰਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿੱਥੇ ਮੁਬਾਰਕਾਂ ਵੀ ਦਿੰਦੇ ਆ ਨਵੇਂ ਸਾਲ ਦੀਆਂ, ਕਿਉਂਕਿ ਮੋਟਰਸਾਈਕਲ, ਚਲੋ ਫਸਟ ਸੈਕਿੰਡ ਪ੍ਰਾਈਜ਼
ਦੂਜਾ ਅਮਰੀਕ ਸਮਰਾ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਫਸਟ ਸੈਕਿੰਡ ਦਿੱਤਾ।
ਸੈਕਿੰਡ, ਠੀਕ ਹੈ ਜੀ। ਫਸਟ ਅਮਰੀਕ ਸਮਰਾ ਜੀ, ਉਹਨਾਂ ਦੇ ਜੀਜਾ ਜੀ ਮੰਜ ਪਿੱਥੋਂ ਤੋਂ। ਆਓ ਜੀ। ਸੀਚੇਵਾਲ ਪਿੰਦੂ, ਪਿੰਦੂ ਕਮਲ ਤੇ ਆ ਜਾਓ। Thank you ਵੀਰੇ। ਪਿੰਦੂ ਸੀਚੇਵਾਲ, ਵਾਹਿਗੁਰੂ ਯੋਧਾ ਸਾਡਾ ਭਰਾ, ਯਾਦੇ ਵਰਗੇ ਵੀਰ, ਬਹੁਤ ਕਿਸਾਨੀ ਸੰਘਰਸ਼ 'ਚ ਵੀ ਵੱਡਾ ਦੇਣ ਸੀ ਇਹਨਾਂ ਦੀ। ਜਸਨ ਸਾਡਾ ਵੀਰ ਪਹਿਲਵਾਨ, ਸਾਰੇ ਵੀਰ ਆ, ਕਿਉਂਕਿ ਮੈਂ ਦੇਖਦਾ ਬਹੁਤ ਪਿਆਰ ਬਖਸ਼ਦੇ ਆ ਜਿੱਥੇ ਵੀ ਮਿਲਦੇ ਆ।
ਫਸਟ ਪ੍ਰਾਈਜ਼ ਉਹਨਾਂ ਨੂੰ ਸਮਰਾ ਸਾਡਾ ਵੀਰ ਸਮਰਾ ਭਰਾ, ਉਹਨਾਂ ਵੱਲੋਂ ਜਿਹੜਾ ਫਸਟ ਪ੍ਰਾਈਜ਼ 71 ਜੇਠੂ ਕਹਿੰਦੇ ਕਬੱਡੀ ਕੱਪ ਦਾ 31 ਦਸੰਬਰ ਦੇ ਕਮਲ ਬਾਈ ਆ। ਨਾਲ ਮੈਂ ਦੇਖਦਾ ਵੀ ਜਿੱਥੇ ਮੰਨੇ ਵਰਗੇ ਵੀਰਾਂ, ਮੁਬਾਰਕਾਂ ਜੀ। ਬੈਸਟ ਰੇਡਰ ਫੋਟੋ ਕਰਵਾ ਲਓ ਜੀ। ਬੈਸਟ ਰੇਡਰ ਕਮਲ ਨਵੇਂ ਪਿੰਡੀਆ। ਹਾਂਜੀ, ਹਰਜਾਬ ਸਿੰਘ ਜੀ ਭੁੱਲਰ ਸਾਹਿਬ, ਸਵਰਗਵਾਸੀ ਹਰਜਾਬ ਸਿੰਘ ਭੁੱਲਰ, ਉਹਨਾਂ ਦੇ ਪਰਿਵਾਰ ਵੱਲੋਂ 1.5 ਲੱਖ ਰੁਪਏ ਜਿਹੜਾ ਇਸ ਟੂਰਨਾਮੈਂਟ ਦੇ ਲਈ ਤਾਂ ਬਹੁਤ ਧੰਨਵਾਦ ਆਪਾਂ ਸੁਬਾਹ ਤੋਂ, ਕਿਉਂਕਿ ਸਾਰੇ ਵੀਰਾਂ ਦਾ। ਜਿੱਥੇ ਕਮਲ ਨਵੇਂ ਪਿੰਡੀਆ ਤੀਸਰੇ NRI kabaddi cup Jethu ਕਹਿੰਦਾ ਬੈਸਟ ਰੇਡਰ, ਨਾਲ ਪਿੰਦੂ ਸੀਚੇ ਵਾਲੀਆ। ਵਾਹਿਗੁਰੂ ਚੜ੍ਹਦੀ ਕਲਾ, ਕਿਉਂਕਿ ਨਵਾਂ ਸਾਲ ਵੀ ਇਹਨਾਂ ਦੇ ਲਈ ਹੋਰ ਵਧੀਆ ਹੋਵੇ। ਅੱਜ ਨੌਜਵਾਨਾਂ ਨੇ ਮੋਟਰਸਾਈਕਲ ਜਿੱਤ ਗਏ, ਪਰ ਜਦੋਂ ਪਿੰਡ ਜਾਣਗੇ ਤਾਂ ਨਵਾਂ ਸਾਲ ਉਦੋਂ ਨੂੰ ਚੜ੍ਹ ਜਾਊਗਾ, ਕਿਉਂਕਿ ਹੁਣ ਕੁਝ ਘੰਟੇ ਬਾਕੀ ਹੈ। ਧੰਨਵਾਦ, ਮੁਬਾਰਕਾਂ ਵੀਰੇ। ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ, ਪਲੇਅਰਾਂ ਦਾ, ਕਮੈਂਟੇਟਰਾਂ ਦਾ, ਰੈਫਰੀਆਂ ਦਾ, ਜਾਲ ਵਾਲੇ, ਸਾਊਂਡ ਵਾਲੇ ਵੀਰ, ਪ੍ਰਬੰਧਕ ਵੀਰਾਂ ਵੱਲੋਂ, ਲੰਗਰ ਕਮੇਟੀ, ਵੇਟ ਕਮੇਟੀ, ਨਾਲ ਮੈਂ ਦੇਖਦਾ ਵੀ ਜਿੱਥੇ ਸਾਡੇ ਨੌਜਵਾਨ ਵੀਰ ਲਓ ਆਓ ਜਾਂਦੇ ਆ ਦੋ ਕਹਿੰਦੇ ਵੀ ਮੋਟਰਸਾਈਕਲ ਜੇਠੂ ਕਹਿੰਦੇ ਕਬੱਡੀ ਕੱਪ ਤੋਂ 31 ਦਸੰਬਰ ਨੂੰ ਜਿੱਤ ਕੇ ਇੱਕ ਨਵੇਂ ਪਿੰਡ ਵਾਲੇ ਕਮਲ ਦੇ ਪਿੰਡ ਜਾ ਰਿਹਾ, ਇੱਕ ਸੀਚੇਵਾਲ ਨੂੰ ਜਾ ਰਿਹਾ।